ਮੇਰੀ 12 ਸਾਲਾਂ ਦੀ ਭਤੀਜੀ ਸੀ, ਰਾਤੀ ਉਹਦੀ ਆਕਸੀਜਨ ਘਟ ਗਈ ਸੀ, ਉਹਨੂੰ ਉੱਥੇ ਰਾਤੀ ਲੈ ਕੇ ਆਏ ਆ। ਜਦੋਂ ਉਹਦੀ ਛਾਤੀ ਦੇ ਵਿੱਚ ਇਹਨਾਂ ਨੇ ਸਾਨੂੰ ਸਵੇਰੇ ਦੱਸਿਆ ਕਿ ਉਹਦੀ ਛਾਤੀ 'ਚ ਪਾਣੀ ਹੈ। ਉਹਦੀ ਪਾਣੀ 'ਚ ਕੱਢਣ ਦੇ ਪ੍ਰੋਸੀਜਰ ਦੇ ਚੱਕਰ ਦੇ ਵਿੱਚ ਉਹਨਾਂ ਨੇ ਕੋਈ ਇਹ ਚੀਜ਼ ਦਾ ਕੋਈ ਯੂਜ਼ ਕੀਤਾ, ਉਹਦੇ ਮੂੰਹ ਦੇ ਵਿੱਚ ਕੋਈ ਇਹ ਚੀਜ਼ ਮਾਰੀ ਆ, ਜਿਹਦੇ ਨਾਲ ਉਹਦੇ ਮੂੰਹ ਦੇ ਵਿੱਚੋਂ ਬਲੀਡਿੰਗ ਹੋ ਗਈ ਆ ਸਾਰਾ। ਉਹਦੇ ਦੰਦ ਵੇਖੋ, ਉਹਦੇ ਹਲੇ ਤੱਕ ਖੂਨ ਲੱਗਾ ਹੋਇਆ ਵਾ। ਮੇਰੀ 12 ਸਾਲਾਂ ਦੀ ਭਤੀਜੀ ਸੀ, ਰਾਤੀ ਉਹਦੀ ਆਕਸੀਜਨ ਘਟ ਗਈ ਸੀ, ਉਹਨੂੰ ਉੱਥੇ ਰਾਤੀ ਲੈ ਕੇ ਆਏ ਆ ਤੇ 35 ਆਕਸੀਜਨ ਹੀ ਇੱਥੇ ਲੈ ਕੇ ਆਏ ਆ ਤੇ ਅੱਲਾ ਆਕਸੀਜਨ ਲਾਉਂਦਿਆਂ ਸਾਰੀ ਉਹਦੀ ਆਕਸੀਜਨ 80 85 ਹੋ ਗਈ ਸੀਗੀ ਤੇ ਮੁੜ ਕੇ ਉਹਨੇ ਪਾਣੀ ਪੂਣੀ ਵੀ ਪੀਤਾ ਵਾ। ਅੱਜ ਸਰ ਡਿਊਰਿੰਗ ਜਦੋਂ ਉਹਦੀ ਛਾਤੀ ਦੇ ਵਿੱਚ ਇਹਨਾਂ ਨੇ ਸਾਨੂੰ ਸਵੇਰੇ ਦੱਸਿਆ ਕਿ ਉਹਦੀ ਛਾਤੀ 'ਚ ਪਾਣੀ ਹੈ। ਉਹਦੀ ਪਾਣੀ 'ਚ ਕੱਢਣ ਦੇ ਪ੍ਰੋਸੀਜਰ ਦੇ ਚੱਕਰ ਦੇ ਵਿੱਚ ਉਹਨਾਂ ਨੇ ਕੋਈ ਇਹ ਚੀਜ਼ ਦਾ ਕੋਈ ਯੂਜ਼ ਕੀਤਾ, ਉਹਦੇ ਮੂੰਹ ਦੇ ਵਿੱਚ ਕੋਈ ਇਹ ਚੀਜ਼ ਮਾਰੀ ਆ, ਜਿਹਦੇ ਨਾਲ ਉਹਦੇ ਮੂੰਹ ਦੇ ਵਿੱਚੋਂ ਬਲੀਡਿੰਗ ਹੋ ਗਈ ਆ ਸਾਰਾ। ਉਹਦੇ ਦੰਦ ਵੇਖੋ, ਉਹਦੇ ਹਲੇ ਤੱਕ ਖੂਨ ਲੱਗਾ ਹੋਇਆ ਵਾ। ਔਰ ਉਹ ਪ੍ਰੋਸੀਜਰ ਕਰਨ ਵਾਸਤੇ ਘਰਦਿਆਂ ਦਾ ਕੰਸੈਂਟ ਜ਼ਰੂਰੀ ਹੁੰਦਾ ਵਾ। ਇਹਨਾਂ ਨੇ ਘਰਦਿਆਂ ਦੇ ਕਿਸੇ ਕੋਲੋਂ ਕੋਈ ਕੰਸੈਂਟ ਨਹੀਂ ਲਿੱਤਾ ਕਿ ਅਸੀਂ ਉਹਦੇ ਚੋਂ ਪਾਣੀ ਕੱਢਣ ਲੱਗੇ ਆ ਜਾਂ ਨਹੀਂ ਕੱਢਣ ਲੱਗੇ। ਇਹਨਾਂ ਦੀ ਅਣਗਹਿਲੀ ਦੇ ਨਾਲ ਇੱਕ 12 ਸਾਲਾਂ ਦੀ ਬੱਚੀ ਨੇ ਆਪਣੀ ਜਾਨ ਗਵਾ ਲਈ ਆ। ਹੁਣ ਜੇ ਅਸੀਂ ਉਹਨਾਂ ਕੋਲੋਂ ਫਾਈਲ ਮੰਗਣ ਦੇ ਆ ਤਾਂ ਸਾਨੂੰ ਫਾਈਲ ਨਹੀਂ ਦੇ ਰਹੇ ਉਹ। ਸਾਨੂੰ ਸਾਡੀ ਫਾਈਲ ਦੇਣ ਤੇ ਜੋ ਕੁੜੀ ਦੇ ਨਾਲ ਜੋ ਗਲਤ ਹੋਇਆ, ਸਾਨੂੰ ਉਹਦਾ ਇਨਸਾਫ ਦੇਣ।
ਪਰ ਇਹ ਜਿਹੜੀ ਭੰਨਤੋੜ ਕੀਤੀ ਗਈ ਹੈ, ਉਹ ਕਿਸ ਦੇ ਵੱਲੋਂ ਕੀਤੀ ਗਈ, ਕੀ ਕਾਰਨ?
ਸਰ, ਭੰਨ ਤੋੜ ਜਿਹੜੀ ਕੀਤੀ ਗਈ ਆ, ਬਾਰ-ਬਾਰ ਬਾਰ-ਬਾਰ ਇਹਨਾਂ ਕੋਲੋਂ ਫਾਈਲ ਮੰਗੀ ਜਾ ਰਹੀ ਸੀ। ਇਹਨਾਂ ਨੇ ਫਾਈਲ ਦੇਣ ਤੋਂ ਮਨਾ ਕਰ ਰਹੇ ਆ। ਇੱਥੋਂ ਫਾਈਲ ਚੁੱਕ ਕੇ ਲੈ ਗਏ ਆ, ਉੱਥੇ ਜਾ ਕੇ ਡਿਨਾਈ ਕਰ ਰਹੇ ਆ। ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਮੈਂ ਬੜੇ ਆਰਾਮ ਦੇ ਨਾਲ, ਬੜੇ ਪਿਆਰ ਦੇ ਨਾਲ, ਤੁਹਾਨੂੰ ਪੁਲਿਸ ਵਾਲੇ ਵੀ ਦੱਸ ਦੇਣਗੇ ਕਿ ਮੈਂ ਬੜੇ ਪਿਆਰ ਦੇ ਆਰਾਮ ਨਾਲ ਉਹਨਾਂ ਦੇ ਨਾਲ ਗੱਲ ਕੀਤੀ ਆ, ਪਰ ਉਹ ਜਿਹੜੇ ਸੀਗੇ ਉਹ ਆਪਣੀ ਗੱਲ ਤੇ ਨਹੀਂ ਆਉਂਦੇ। ਉਹਨਾਂ ਫਾਈਲ ਦੇਣ ਵਾਸਤੇ ਮੰਨ ਰਹੇ ਨੇ।
ਹੁਣ ਤੁਹਾਡੇ ਵੱਲੋਂ ਕੀ ਮੰਗ ਕੀ ਕੀਤੀ ਜਾ ਰਹੀ ਪ੍ਰਸ਼ਾਸਨ ਤੋਂ?
ਸਰ, ਮੰਗ ਇਹ ਵਾ ਕਿ ਪਹਿਲਾਂ ਤਾਂ ਸਾਨੂੰ ਫਾਈਲ ਦੇਣ, ਉਸ ਤੋਂ ਬਾਅਦ ਕੁੜੀ ਦੇ ਜੋ ਕੁੜੀ ਨਾਲ ਗਲਤ ਜਿਹਦੇ ਕੋਲੋਂ ਹੋਇਆ ਵਾ, ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ।
ਇਹ ਮੇਰੀ ਲੜਕੀ ਬਸ।
ਹਾਂਜੀ ਹਾਂਜੀ।
ਲੜਕੀ ਹੈਗੀ ਮੇਰੀ। ਮੈਂ ਚੰਗੀ ਭਲੀ ਛੱਡ ਕੇ ਗਈ ਆ। ਮੈਂ ਕਿਹਾ ਮੈਂ ਆਨੀ ਆ, ਆਨੀ ਮੈਂ ਮਾਣੇ, ਮੈਂ ਆਨੀ ਆ ਮੰਮਾ, ਮੈਂ ਨਾ ਛੁੱਟੀ ਲੈਣੀ ਆ। ਮੇਰੀ ਆਣ ਦੀ ਗੇਰ ਇਹਨਾਂ ਨੇ ਚੰਗੀ ਭਲੀ ਰੋਟੀ ਮੰਗਦੀ ਰਹੀ ਸਾਰੀ ਰਾਤ, ਮੰਮਾ ਮੈਨੂੰ ਭੁੱਖ ਬੜੀ ਲੱਗੀ ਆ, ਮੈਂ ਪਾਣੀ ਪੀਣਾ, ਮੈਂ ਨਿਮਕਾ ਪੀਣੀ ਆ। ਇਹਨਾਂ ਨੇ ਮਨਾ ਕਰ ਕਰ ਨਹੀਂ ਗਏ ਨੀ ਕੁੜੀ ਨੂੰ ਕੁਛ ਨਹੀਂ ਕਹਿਣਾ ਹੈਗਾ ਉਹਨੂੰ ਕੁੜੀ ਨੂੰ। ਕਿਦੋਂ ਇੱਥੇ ਚੰਗੀ ਭਲੀ ਬਹਿ ਕੇ ਮੇਰੇ ਨਾਲ ਗੱਲਾਂ ਕਰਾਂਗੀ, ਮੰਮਾ ਮੈਂ ਸ਼ਾਮਾਂ ਨੂੰ ਘਰ ਜਾਣਾ ਆ, ਬੜੀ ਸੋਹਣੀ ਗੱਲਾਂ ਕਰਾਂਗੇ ਸੀ। ਇਹਨਾਂ ਨੇ ਆਏ, ਇਹਨਾਂ ਨੇ ਕਿਸੇ ਨੇ ਦੱਸਿਆ ਨਹੀਂ ਹੈਗਾ ਇਹ ਟੀਕੇ ਲਾਉਣ ਲੱਗੇ ਨਾ। ਟੀਕੇ ਲਾ ਲਾ ਕੇ ਨਾ ਛੇਕ ਮੇਰੀ ਕੁੜੀ ਨੂੰ ਰਹਿਣ ਦਿੱਤਾ ਇਹਨਾਂ ਨੇ, ਗਲੇ 'ਚ ਪਾ ਕੇ ਮੇਰੀ ਕੁੜੀ ਨੂੰ। ਕੁੜੀ
ਕਿੰਨੇ ਸਾਲ ਦੀ ਹੈਗੀ ਬੇਟੀ ਤੁਹਾਡੀ?
ਮੇਰੀ ਬੇਟੀ 12ਵਾਂ ਸਾਲ ਲੱਗਾ ਮੇਰੀ ਬੇਟੀ ਨੂੰ।
ਕੀ ਨਾਮ ਕੀ ਹੈਗਾ?
ਗੁਰਪ੍ਰੀਤ।
ਤੁਹਾਨੂੰ ਕੀ ਲੱਗਦਾ, ਡਾਕਟਰਾਂ ਵੱਲੋਂ ਅਣਗਹਿਲੀ ਕੀਤੀ ਗਈ ਹੈ?
ਹਾਂਜੀ ਹਾਂਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੇਰੀ ਛੋਟੀ ਬੱਚੀ ਨਹੀਂ ਮਿਲਣੀ ਹੈਗੀ। ਹਾਏ।
ਠੀਕ।
ਕਿਸ ਦਿਨ ਲੈ ਕੇ ਆਏ ਤੁਸੀਂ ਇਹਨਾਂ ਨੂੰ ਇੱਥੇ ਹਸਪੀਟਲ ਦੇ ਵਿੱਚ?
ਹਾਂਜੀ।
ਕਿੰਨੇ ਦਿਨ ਹੋ ਗਏ ਹਸਪੀਟਲ ਦੇ ਵਿੱਚ ਦਾਖਲ?
ਆ ਥੋੜਾ ਚਿਰ ਹੋ ਗਿਆ ਇਹਨੂੰ, ਕੱਲ ਲੈ ਕੇ ਆਏ ਅਸੀਂ ਇਹਨੂੰ।
ਕੱਲ ਲੈ ਕੇ ਆਏ ਆ ਸਰ, ਕੱਲ ਰਾਤੀ ਲੈ ਕੇ ਆਏ ਆ 8:30।
ਕੀ ਮਾਮਲਾ ਸੀ ਸਰ?
ਅਜੇ ਕੁਛ ਨਹੀਂ ਪਤਾ ਜੀ, ਮੈਂ ਵੀ ਆਇਆ ਹੀ ਆ। ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਬੇਟੀ ਦਾਖਲ ਸੀ ਹਸਪਤਾਲ ਤੇ ਉਹਦੀ ਡੈਥ ਹੋਈ ਹੈ।
ਫੋਨ ਪਿੱਛੇ ਕਰ
ਉਹਦੇ ਸੰਬੰਧੀ ਗੱਲਬਾਤ ਚੱਲਣ ਰਹੀ ਹੈ। ਪੁੱਛ ਲਈ ਇਹਨਾਂ ਨੂੰ ਕੋਈ ਕੀ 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 ਦੱਸਦੇ।
ਸਰ, ਪਰਿਵਾਰ ਵੱਲੋਂ ਇਲਜ਼ਾਮ ਲੱਗ ਰਿਹਾ ਕਿ ਗਲਤ ਟੀਕਾ ਲਗਾਉਣ ਦੇ ਕਰਕੇ ਜਿਹੜਾ ਬੱਚਾ ਮੌਤ ਦੇ ਘਾਟ ਉਤਰਿਆ।
ਅਜੇ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਗਿਆ ਸੀ ਕੋਈ। ਜੇ ਕੋਈ ਕੰਪਲੇਂਟ 'ਚ ਕੰਪਲੇਂਟ ਦੇਣਗੇ, ਉਸ ਅਨੁਸਾਰ ਜੋ ਵੀ ਕਾਰਵਾਈ ਕੀਤੀ ਜਾਊਗੀ।
ਅੱਛਾ।
ਸਰ, ਜਾਂਚ ਕੀਤੀ ਜਾਏਗੀ?
ਅਜੇ ਕੀ ਚੱਲ ਰਹੀ ਆ, ਜੋ ਵੀ ਕੰਪਲੇਂਟ ਪਹਿਲਾਂ ਕੋਈ ਕੰਪਲੇਂਟ ਦੇਣਗੇ ਉਸ ਤੋਂ ਬਾਅਦ।
ਸਰ ਜੇ ਸਰ, ਜੇ ਡਾਕਟਰਾਂ ਦੀ ਅਣਗਹਿਲੀ ਆਈ ਸਾਹਮਣੇ ਤੇ ਕੀ ਕਾਰਵਾਈ ਕੀਤੀ ਜਾਏਗੀ?
ਉਹ ਤੇ ਫਿਰ ਗੱਲ ਹੈ ਹੀ ਹੈ, ਜੇ ਕਿਸੇ ਦੀ ਕੋਈ ਗੱਲ ਕੋਈ ਕੰਪਲੇਂਟ ਮੁਤਾਬਕ ਜੇ ਇਨਵੈਸਟੀਗੇਟ ਹੋਏਗੀ, ਉਸ ਅਨੁਸਾਰ ਕਾਰਵਾਈ ਹੋਊਗੀ ਫਿਰ।
ਕਿੰਨੇ ਸਾਲ ਦੀ ਲੜਕੀ ਹੈਗੀ ਸੀ ਜਿਸ ਦੇ ਬਾਰੇ ਕੰਪਲੇਂਟ?
ਅੱਜ ਉਹਨਾਂ ਨੂੰ ਇਹ ਦੱਸਣੀ ਹੈ, ਮੈਂ ਆਇਆ ਹੀ ਹਾਂ, ਅਜੇ ਉਮਰ ਦਾ ਮੈਨੂੰ ਪਤਾ ਨਹੀਂ। ਅਜੇ ਪੁੱਛ ਲਈ ਨਾ ਕਿੰਨੀ ਏਜ ਸੀ ਲੜਕੀ ਦੀ, ਕੀ ਉਹਨਾਂ ਦੀ ਕੰਪਲੇਂਟ ਹੈਗੀ ਹੈ ਕਿ ਨਹੀਂ ਹੈਗੀ, ਉਸ ਅਨੁਸਾਰ ਕਾਰਵਾਈ ਹੋਊਗੀ।
ਸਰ ਜਿਹੜੀ ਸਰ, ਜਿਹੜੀ ਇਹ ਭੰਨਤੋੜ ਕੀਤੀ ਗਈ ਹੈ,
ਸਰ, ਪਰਿਵਾਰ ਤੇ ਬਿਆਨ ਦੇ ਰਿਹਾ ਜੀ?
ਹਾਂਜੀ।
ਪਰਿਵਾਰ ਤੇ ਬਿਆਨ ਦੇ ਰਿਹਾ?
ਥੱਲੇ ਕਰ,
ਨਹੀਂ, ਬਿਆਨ ਹੀ ਅਜੇ ਕੋਈ ਸਾਡੇ ਕੋਲ ਲਿਖਤੀ ਕੰਪਲੇਂਟ ਨਹੀਂ ਹੈ।
ਸਰ, ਆਹ ਜਿਹੜੀ
ਥੱਲੇ ਕਰ।
ਕੋਈ ਲਿਖਤੀ ਕੰਪਲੇਂਟ ਉਹ ਦੇਖ ਲਾਂ ਵਿੱਚ ਕੰਪਲੇਂਟ,
ਤੋੜ ਭੰਨ ਹੋਈ ਹੈ, ਇਹਦੇ ਖਿਲਾਫ ਕਾਰਵਾਈ ਕੀਤੀ ਜਾਏ?
ਕਿਹਨਾਂ ਦੇ ਵੱਲੋਂ ਕੀਤੀ ਗਈ?
ਉਹਦੇ ਸੰਬੰਧੀ ਵੀ ਕੋਈ ਕੰਪਲੇਂਟ ਆਏਗੀ ਤੇ ਕਾਰਵਾਈ ਕਰ।
ਕਿਹਨਾਂ ਦੇ ਵੱਲੋਂ ਕੀਤੀ ਗਈ ਹੈ ਜਿਹੜੀ ਭੰਨਤੋੜ ਹੋਈ ਹੈ ਹਸਪਤਾਲ ਦੇ ਅੰਦਰ?
ਅਜੇ ਪਤਾ ਨਹੀਂ, ਮੈਂ ਆਇਆ ਹੀ ਹਾਂ, ਅਜੇ ਪਤਾ ਕਰ ਰਹੇ ਹਾਂ, ਪਤਾ ਲੱਗ ਜੇ ਕਦੋਂ ਕੀਤੀ।
ਠੀਕ ਹੈ, ਕਰ ਲਓ, ਠੀਕ।